ਸਾਰੇ ਜਿਹੜੇ ਵੀਡੀਓ ਦੇਖ ਰਹੇ ਨੇ, ਸਾਰਿਆਂ ਨੂੰ ਪਹਿਲਾਂ ਸਤਿ ਸ੍ਰੀ ਅਕਾਲ। ਤੇ ਮੈਂ ਤਾਂ ਮਕਸਦ ਇਹੀ ਹੈ ਵੀਡੀਓ ਬਣਾਉਣ ਦਾ, ਕਿਉਂਕਿ ਮੀਂਹ ਬਹੁਤ ਜ਼ਿਆਦਾ ਪਏ ਨੇ, ਆਪਾਂ ਸਾਰਿਆਂ ਨੂੰ ਪਤਾ ਹੈ, ਤੇ ਬਹੁਤ ਜ਼ਿਆਦਾ ਲੋਕਾਂ ਦਾ ਵਿਚਾਰਿਆਂ ਦਾ ਨੁਕਸਾਨ ਵੀ ਹੋਇਆ ਹੈ, ਜਾਨੀ ਮਾਨੀ ਨੁਕਸਾਨ ਵੀ ਹੋਏ ਨੇ। ਤੇ ਕੁਦਰਤੀ ਸਾਡੇ ਵੀ ਬਹੁਤ ਜ਼ਿਆਦਾ ਮੀਂਹ ਪਿਆ, ਤਕਰੀਬਨ ਸਾਰੇ ਹੀ ਹੈ। ਮੈਂ ਨਾ ਕੁਦਰਤੀ ਗੇੜਾ ਮਾਰਨ ਆ ਗਿਆ ਖੇਤ। ਮੈਂ ਕਿਹਾ ਚਲੋ 3-4 ਦਿਨ ਹੋ ਗਏ ਵੀ ਜਾ ਕੇ ਆਉਂਦੇ ਆ। ਤਾਂ ਜਦੋਂ ਮੈਂ, ਮੇਰਾ ਜਿਹੜਾ ਬੋਰ ਹੈ, ਇਹ ਉੱਚਾ ਹੈ, ਉਰੇ ਕੋਈ ਮਤਲਬ ਨਹੀਂ ਪਾਣੀ ਚੜ੍ਹਨ ਦਾ, ਇਹ ਜਗ੍ਹਾ ਉੱਚੀ ਹੈ। ਤੇ ਜਿਵੇਂ ਆਪਾਂ ਰੂਟੀਨ ਦੇ ਵਿੱਚ ਪਹਿਲਾਂ ਹੀ ਫਿਰਦੇ ਰਹਿੰਦੇ ਸੀ, ਬੋਰ ਦੇ ਕੋਲੋਂ ਮੈਂ ਲੰਘਣ ਲੱਗਾ, ਮੈਂ ਤਾਂ ਸਾਰਾ ਵਿੱਚ ਹੀ ਡਿੱਗ ਪਿਆ। ਉਹ ਤਾਂ ਕੁਦਰਤੀ ਜਦੋਂ ਮੈਂ ਵਿੱਚ ਡਿੱਗਿਆ ਤਾਂ ਮੈਂ ਤਾਂ ਘੱਟੋ ਘੱਟ ਗਲ ਗਲ ਗਿਆ ਭਾਈ। ਇੱਕ ਸਾਈਡ ਜਿਹੜੀ ਆ ਉਦੋਂ ਵੀ ਡੂੰਘੀ ਹੋਊਗੀ ਸਾਈਡ ਤੇ, ਉਹ ਸਾਈਡ ਤੋਂ ਮੈਂ ਬਚ ਗਿਆ। ਜੇਕਰ ਉਹ ਸਾਈਡ ਤੇ ਮੈਂ ਲੰਘ ਜਾਂਦਾ ਤਾਂ ਮਨ ਕਰੇ ਉੱਤੋਂ ਢਿੱਗ ਢੁੱਗ ਡਿੱਗ ਕੇ ਵਿੱਚ ਹੀ ਦਬ ਜਾਂਦਾ। ਇਸ ਕਰਕੇ ਮੈਂ ਇਹ ਬੇਨਤੀ ਕਰਦਾ ਕਿ ਜਿਹੜੇ ਵੀ ਮੇਰੇ ਭਰਾ ਨੇ,
ਜਿੰਨੇ ਵੀ ਕਿਸਾਨ ਵੀਰ ਨੇ,
ਜਿੰਨੇ ਵੀ ਕਿਸਾਨ ਵੀਰ ਨੇ, ਜਦੋਂ ਆਪਦੇ ਖੇਤ ਜਾਂਦੇ ਨੇ ਤਾਂ ਇਹ ਸਾਵਧਾਨੀ ਵਰਤਣ, ਆਪਣੇ ਬੋਰ ਬੂਰ ਦੇ ਨੇੜੇ ਨਾ ਜਾਣ। ਜੇ ਜਾਣ ਤਾਂ ਸੁੱਕੇ ਤੋਂ ਜਾਣ ਜਾਂ ਮਤਲਬ ਸਾਵਧਾਨੀ ਵਰਤ ਕੇ ਜਾਣ, ਕਿਉਂਕਿ ਇਹ ਕੋਈ ਪਤਾ ਨਹੀਂ ਕਿੱਥੇ, ਜਿਵੇਂ ਕਹਿੰਦੇ ਪਰਮਾਤਮਾ ਦੇ ਰੰਗ ਦਾ ਕੋਈ ਪਤਾ ਨਹੀਂ ਕਿੱਥੇ ਕੀ ਕਿਸੇ ਨਾਲ ਕੋਈ ਘਟਨਾ।